ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ ਜੀ 12 ਤਰੀਕ 10ਵਾਂ ਮਹੀਨਾ 2025 ਆ। ਮੱਝ ਸੇਲ ਹੈ ਜੀ, ਵਧੀਆ ਜਮਾ ਟੌਪ ਦੀ ਆ, ਚੰਗੇ ਕੱਦ ਕਾਠ ਦੀ ਹੈ ਜੀ। 3 ਮਹੀਨੇ ਦੀ ਗੱਭਣ, ਚੈੱਕ ਪਾਸ ਆ ਜੀ। ਮਗਰ ਕੱਟੀ, 6 ਕਿਲੋ ਦੁੱਧ ਦਿੰਦੀ ਆ, ਦੋਨੇ ਟਾਈਮ ਮਿਲਦੀ ਆ। ਵਧੀਆ ਜਮਾ ਖੜ ਕੇ ਮਿਲਦੀ ਆ, ਦੋਨੇ ਟਾਈਮ ਕੱਟੀ ਤੇ ਮਿਲਦੀ ਹੈ ਜੀ। ਵਧੀਆ ਵੱਡੇ ਕੱਦ ਕਾਠ ਦੀ ਹੈ। ਜੇ ਕਿਸੇ ਵੀਰ ਨੇ ਲੈਣੀ ਹੈ, ਬਾਈ ਨਾਲ ਸੰਪਰਕ ਕਰ ਲਿਓ। ਆਪਾਂ ਨੰਬਰ ਵੀਡੀਓ 'ਚ ਪਾਵਾਂਗੇ, ਜੇ ਕਿਸੇ ਵੀਰ ਨੇ ਲੈਣੀ ਹੈ, ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਧੰਨਵਾਦ ਆ ਸਾਰੇ ਵੀਰਾਂ ਦਾ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਜੀ, ਦਿਲੋਂ ਧੰਨਵਾਦ ਆ। ਪਿੰਡ ਖੜੀ ਆ ਬਈ ਤਪਾ ਤਾਜੋਕੇ, ਏਰੀਆ ਬਰਨਾਲਾ ਪੈ ਜਾਂਦਾ। ਨੰਬਰ ਬਾਈ ਦਾ ਆਪਾਂ ਵੀਡੀਓ 'ਚ ਪਾਵਾਂਗੇ। ਬਾਕੀ ਜਾਇਜ਼ ਰੇਟ ਆ ਜਮਾ 85,000 ਰੁਪਈਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਜੇ ਕਿਸੇ ਵੀਰ ਨੇ ਲੈਣੀ ਹੈ, ਬਾਈ ਨਾਲ ਸੰਪਰਕ ਕਰ ਲਿਓ। ਵਧੀਆ ਜਮਾ ਠੰਡੀ ਸੀਲ ਹੈ ਜੀ। ਮਗਰ ਵਧੀਆ ਕੱਟੀ ਹੈ ਟੌਪ ਦੀ। ਆਹ ਦੇਖੋ ਜੀ, ਕੱਟੀ ਵਧੀਆ ਪੂਰੀ ਚੰਗੀ ਆ। ਜੇ ਕਿਸੇ ਵੀਰ ਨੇ ਲੈਣੀ ਆ, ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਵੀਡੀਓ 'ਚ ਪਾਤਾ ਆਪਾਂ। ਬਾਕੀ ਬਈ ਜੇ ਕਿਸੇ ਵੀਰ ਨੇ ਐਡ ਕਰਾਉਣੀ, ਆਪਣਾ ਨੰਬਰ YouTube 'ਤੇ ਵੀ ਲਿਖਿਆ ਹੋਇਆ ਤੇ ਪੇਜ 'ਤੇ ਵੀ ਲਿਖਿਆ ਹੋਇਆ, ਜਦੋਂ ਮਰਜ਼ੀ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਜੀ। ਐਂ ਸਪੋਰਟ ਕਰਦੇ ਰਹੋ, ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਆਪਾਂ ਪੇਜ 'ਤੇ ਵੱਧ ਪਾਉਣੇ ਆ ਜੀ, ਮਾਨਕ ਲਹਿਰੀ ਆਪਣਾ ਪੇਜ ਆ। ਜੇ ਕਿਸੇ ਵੀਰ ਨੇ ਐਡ ਕਰਾਉਣੀ, ਆਪਣੇ ਨਾਲ ਸੰਪਰਕ ਕਰ ਸਕਦਾ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਜੀ, ਦਿਲੋਂ ਧੰਨਵਾਦ।